ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ, ਮੈਂ ਸਿੱਖ ਹਾਂ। ਹਰ ਆਦਮੀ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਤੇ ਕਹਿੰਦਾ ਵੀ ਹੈ ਵੀ ਮੈਂ ਸਿੱਖ ਹਾਂ। ਕਈਆਂ ਨੇ ਤੇ ਸ਼ਰਟਾਂ ਤੇ ਵੀ ਜਾਂ ਕਮੀਜ਼ਾਂ ਤੇ ਲਿਖਿਆ, "I am proud to be a Sikh", ਮੈਂ ਸਿੱਖ ਹਾਂ। ਪਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖ ਦੀ ਪਰਿਭਾਸ਼ਾ ਬਾਰੇ ਜਾਣੂ ਕਰਾਇਆ ਕਿ ਸਿੱਖ, ਅਸਲੀ ਸਿੱਖ ਕੌਣ ਹੈ। ਤੇ ਗਉੜੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਉਪਦੇਸ਼ ਕਰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਕਹਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਜਿਹੜਾ ਉਹ ਗੁਰੂ ਦਾ, ਸਤਿਗੁਰੂ ਦਾ, ਭਾਵ ਪਰਮਾਤਮਾ ਦਾ ਅਸਲੀ ਸਿੱਖ ਹੈ, ਜਿਹੜਾ ਉਹਦੇ 'ਚ ਉਹਦਾ ਵਿਸ਼ਵਾਸ ਹੈ, ਭਰੋਸਾ ਹੈ, ਉਹ ਉਹਦੇ ਹੁਕਮ ਨੂੰ ਮੰਨਦਾ ਹੈ, ਉਹਦੇ ਉਪਦੇਸ਼ ਨੂੰ ਮੰਨਦਾ ਹੈ, ਉਹ ਸਿੱਖ ਹੈ ਜੋ ਹਰ ਰੋਜ਼ ਸਵੇਰੇ ਭਲਕੇ, ਅਗਲੇ ਦਿਨ, ਪਰ ਅੱਜ ਰਾਤ ਨੂੰ ਸੁੱਤਾ ਹੈ ਤੇ ਸਵੇਰੇ ਉੱਠ ਕੇ ਉਹ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਹਨੂੰ ਯਾਦ ਕਰਦਾ ਹੈ। ਭਾਵ ਸਾਰਾ ਦਿਨ ਜਦੋਂ ਜ਼ਿੰਦਗੀ 'ਚ ਵਿਚਰਦਾ ਹੈ, ਆਪਣੇ ਸੰਸਾਰ 'ਚ ਵਿਚਰਦਾ ਤੇ ਪਰਮਾਤਮਾ ਨੂੰ ਹਰ ਵੇਲੇ ਉਹ ਯਾਦ ਰੱਖਦਾ ਹੈ ਕਿ ਪਰਮਾਤਮਾ ਮੇਰੇ ਅੰਗ ਸੰਗ। ਉਹ ਗੁਰੂ ਦਾ ਸਿੱਖ ਹੈ। ਦੂਸਰਾ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ। ਉਦਮ ਹਰ ਅਗਲੇ ਦਿਨ ਫੇਰ ਉਹ ਉਦਮ ਕਰਦਾ ਹੈ, ਪ੍ਰਭਾਤੀ ਸਵੇਰ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ ਤੇ ਅੰਮ੍ਰਿਤਸਰ ਨਾਮ ਰੂਪੀ ਸਰੋਵਰ ਵਿੱਚ ਉਹ ਇਸ਼ਨਾਨ ਕਰਦਾ ਹੈ। ਉਹ ਨਾਮ ਰੂਪੀ ਸਰੋਵਰ ਵਿੱਚ ਇਸ਼ਨਾਨ, ਜਦੋਂ ਸਾਧ ਸੰਗਤ 'ਚ ਬਹਿ ਕੇ ਆਪਾਂ ਸੰਗਤ ਰੂਪੀ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਉਦੋਂ ਐਂ ਲੱਗਦਾ ਹੁੰਦਾ ਕਿ ਜਿੱਦਾਂ ਅਸੀਂ ਸਰੋਵਰ 'ਚ ਬੈਠੇ ਇਸ਼ਨਾਨ ਕਰ ਰਹੇ ਹੁੰਦੇ, ਜਿੱਦਾਂ ਉੱਪਰੋਂ ਨਾਮ ਦੀ ਵਰਸ਼ਾ ਹੋ ਰਹੀ ਹੁੰਦੀ ਹੈ। ਉਹ ਹੈ ਨਾਮ ਦੇ ਵਿੱਚ ਇਸ਼ਨਾਨ ਕਰਨਾ। ਪਰ ਜਦੋਂ ਸਾਧ ਸੰਗਤ 'ਚ ਬਹਿ ਕੇ ਉਹ ਹਾਲ ਗੂੰਜਦਾ ਹੈ, ਉਹ ਜਿੱਥੇ ਬੈਠੇ ਆ ਉੱਥੇ ਨਾਮ ਦੀ ਵਰਸ਼ਾ ਹੋ ਰਹੀ ਹੈ, ਆਦਮੀ ਉਸ ਅੰਮ੍ਰਿਤ ਰੂਪੀ ਅਮਰ ਕਰ ਦੇਣ ਵਾਲੇ ਨਾਮ ਵਿੱਚ, ਅੰਮ੍ਰਿਤ ਕੀ ਹੈ? ਅੰਮ੍ਰਿਤ ਹਰ ਕਾ ਨਾਮ ਹੈ, ਪ੍ਰਮਾਤਮਾ ਦਾ ਨਾਮ ਹੈ, ਉਹਨੂੰ ਅੰਮ੍ਰਿਤ ਕਿਹਾ ਹੈ। ਉਹ ਅਮਰ ਕਰ ਦੇਣ ਵਾਲਾ ਜਿਹੜਾ ਨਾਮ ਹੈ ਪ੍ਰਮਾਤਮਾ ਦਾ, ਉਹਦੇ ਵਿੱਚ ਸਾਡੇ ਇਸ਼ਨਾਨ ਹੋਣ, ਭਾਵ ਉਹਦੇ ਰੰਗ ਵਿੱਚ ਰੰਗੇ ਰਹੀਏ ਸੰਗਤ 'ਚ ਬਹਿ ਕੇ, ਇਹ ਹੈ ਇਸ਼ਨਾਨ ਕਰਨਾ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਗੁਰੂ ਸਾਨੂੰ ਜੋ ਉਪਦੇਸ਼ ਕਰਦਾ ਹੈ, ਉਹਦਾ ਆਪਾਂ ਜਾਪ ਜਾਪੇ, ਭਾਵ ਉਹਨੂੰ ਆਪਣੀ ਜ਼ਿੰਦਗੀ 'ਚ ਆਪਾਂ ਦ੍ਰਿੜ ਕਰਦੇ ਹਾਂ। ਜੋ ਗੁਰੂ ਨੇ ਸਾਨੂੰ ਹੁਕਮ ਕੀਤਾ ਹੈ, ਜੋ ਉਹਨੇ ਉਪਦੇਸ਼ ਕੀਤਾ, ਉਹਦੀ ਸਿੱਖਿਆ ਜਿਹੜੀ ਆ, ਉਹਦੇ ਰਸਤੇ ਤੇ ਚੱਲਦੇ ਹਾਂ, ਉਹਨੂੰ ਆਪਣੀ ਜ਼ਿੰਦਗੀ ਵਿੱਚ ਆਪਾਂ ਦ੍ਰਿੜ ਕਰਦੇ ਹਾਂ। ਭਾਵ ਆਪਣਾ ਜੀਵਨ ਜੋ ਗੁਰੂ ਨੇ ਰਸਤਾ ਦੱਸਿਆ ਉੱਤੇ ਚੱਲਦੇ ਹਾਂ। ਸਭ ਕਿਲਵਿਖ ਪਾਪ, ਪਾਪ ਕਿਲਵਿਖ ਵੀ ਪਾਪ ਵੀ ਹੈ, ਇਹਨਾਂ ਵਾਸਤੇ ਹੀ ਆਉਂਦਾ ਹੈ, ਪਾਪ ਵੀ ਆ, ਦੋਖ ਦੁੱਖ ਲੈ ਜਾਵੇ। ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਉਹਨੂੰ ਕੋਈ ਦੁੱਖ ਨਹੀਂ ਪਾਉਂਦਾ, ਉਹਨੂੰ ਕੋਈ ਪਾਪ ਨਹੀਂ ਪਾਉਂਦਾ। ਭਾਵ ਉਹ ਗੁਰੂ ਦੇ ਹੁਕਮ ਰਜਾ ਵਿੱਚ ਰਹਿੰਦਾ ਹੈ, ਇਸ ਕਰਕੇ ਉਹਨੂੰ ਕੋਈ ਦੁੱਖ ਤੇ ਪਾਪ ਜਿਹੜਾ ਪਾਉਂਦਾ ਨਹੀਂ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਫਿਰ ਜਦੋਂ ਦਿਨ ਚੜ੍ਹਦਾ ਹੈ, ਉਹ ਗੁਰਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਾਰੇ। ਪਾਤਸ਼ਾਹ ਕਹਿੰਦੇ ਜਿਹੜਾ ਗੁਰਬਾਣੀ ਨੂੰ ਪੜ੍ਹਦਾ ਤੇ ਵਿਚਾਰਦਾ, ਉਹ ਪ੍ਰਤੱਖ ਤੌਰ ਤੇ ਭਾਵ ਇਹ ਭਵ ਸਾਗਰ ਨੂੰ ਪਾਰ ਕਰ ਜਾਏਗਾ। ਇੱਥੇ ਵੀ ਪਾਤਸ਼ਾਹ ਨੇ ਚੜ੍ਹੇ ਦਿਵਸ ਗੁਰਬਾਣੀ, ਹਰ ਚੜ੍ਹੇ ਰੋਜ਼ ਨਿਤਨੇਮ ਉਹਦਾ ਬਣ ਜਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਭਾਵ ਸੰਸਾਰ ਵਿੱਚ ਵਿਚਰਦਿਆਂ ਹੋਇਆਂ, ਕੰਮ ਕਾਰ ਕਰਦਿਆਂ ਵੀ, ਜੋ ਵੀ ਕੰਮ ਕਾਰ ਕਰਦੇ ਆ, ਨਾਲ ਉਹ ਬਾਣੀ ਨੂੰ ਪੜ੍ਹਦਾ ਹੈ, ਉਹ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਉਹਨੂੰ ਯਾਦ ਰੱਖਦਾ ਹੈ ਕਿ ਉਹ ਮੇਰੇ ਅੰਗ ਸੰਗ ਹੈ, ਸੰਗ ਸਹਾਈ, ਉਹਨੂੰ ਹਰ ਵੇਲੇ ਯਾਦ ਰੱਖਦਾ ਹੈ, ਸੰਗ ਸਹਾਈ ਹੈ, ਤੇ ਉਹਨੂੰ ਹਰ ਵੇਲੇ ਧਿਆਉਂਦਾ ਹੈ, ਉਹਨੂੰ ਯਾਦ ਕਰਦਾ ਹੈ। ਫਿਰ ਪਾਤਸ਼ਾਹ ਅੱਗੇ ਕਹੇ, ਜੋ ਸਾਸ ਗਰਾਸ ਧਿਆਏ ਮੇਰਾ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਜੋ ਸਾਸ ਗਰਾਸ ਧਿਆਏ ਮੇਰਾ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਕਹਿੰਦੇ ਜਿਹੜਾ ਮਨੁੱਖ ਸਾਸ ਸਵਾਸ ਲੈਂਦਿਆਂ, ਪ੍ਰਸ਼ਾਦਾ ਛਕਦਿਆਂ, ਭਾਵ ਕੰਮ ਕਾਰ ਕਰਦਿਆਂ ਹਰ ਵੇਲੇ ਪਰਮਾਤਮਾ ਨੂੰ ਧਿਆਉਂਦਾ, ਤੇ ਉਹ ਜਿਹੜਾ ਗੁਰਸਿੱਖ ਹੈ, ਗੁਰੂ ਦਾ ਸਿੱਖ ਹੈ, ਗੁਰੂ ਨੂੰ ਉਹ ਭਾਉਂਦਾ, ਉਹ ਚੰਗਾ ਲੱਗਦਾ ਹੈ। ਭਾਵ ਹਰ ਵੇਲੇ ਜਿਹੜਾ ਉਹ ਕੰਮ ਕਾਰ ਕਰਦਿਆਂ, ਵਿਚਰਦਿਆਂ ਹੋਇਆਂ, ਉੱਠਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ, ਹਰ ਵੇਲੇ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਉਹਨੂੰ ਹਰ ਵੇਲੇ ਯਾਦ ਰੱਖਦਾ, ਉਹਨੂੰ ਅੰਗ ਸੰਗ ਸਮਝਦਾ, ਉਹ ਸਿੱਖ ਜਿਹੜਾ ਗੁਰੂ ਨੂੰ ਭਾਉਂਦਾ, ਕਿਉਂ ਉਹਦੇ ਹੁਕਮ ਰਜਾ ਚੱਲਦਾ ਹੈ। ਉਹ ਜੀਵਨ ਜਿਹੜਾ ਗੁਰੂ ਦੇ ਹੁਕਮ ਅਨੁਸਾਰ ਚੱਲਦਾ, ਉਹਦੀ ਸਿੱਖਿਆ ਮੁਤਾਬਕ ਜਿਹੜਾ ਉਹ ਆਪਣਾ ਕਰਦਾ ਹੈ, ਸੰਸਾਰ ਵਿੱਚ ਵਿਚਰਦਾ ਹੈ। ਅੱਗੇ ਪਾਤਸ਼ਾਹ, ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ। ਫਿਰ ਉਹ ਗੁਰੂ ਜਿਨ੍ਹਾਂ ਤੇ ਮਿਹਰਬਾਨ ਹੁੰਦਾ ਹੈ, ਦਇਆਵਾਨ ਹੁੰਦਾ ਹੈ, ਉਹਨਾਂ ਨੂੰ ਆਪਣਾ ਉਪਦੇਸ਼ ਦਿੰਦਾ ਹੈ। ਉਹ ਭਾਗਾਂ ਵਾਲੇ ਨੇ, ਉਹ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਨੂੰ ਪਰਮਾਤਮਾ ਆਪਣਾ ਉਪਦੇਸ਼, ਸਿੱਖਿਆ ਦਿੰਦਾ ਹੈ। ਤੋ ਜਿਹੜੀ ਗੁਰੂ ਦੀ ਸਿੱਖਿਆ ਮਿਲਣੀ ਹੈ, ਇਹ ਵੀ ਭਾਗਾਂ ਨਾਲ ਹੀ ਮਿਲਦੀ ਹੈ।
ਹਰ ਆਦਮੀ ਦੇ ਭਾਗਾਂ 'ਚ ਇਹ ਨਹੀਂ ਹੁੰਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਕਿ ਜਿਨ੍ਹਾਂ ਤੇ ਉਹ ਪ੍ਰਮਾਤਮਾ ਦਿਆਲ ਹੁੰਦਾ ਹੈ, ਕਿਰਪਾਲੂ ਹੁੰਦਾ ਹੈ, ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਮਿਹਰ ਦੀ ਨਿਗਾਹ ਕਰਦਾ ਹੈ, ਉਹਨਾਂ ਆਪਣੇ ਗੁਰਸਿੱਖਾਂ ਨੂੰ ਉਹ ਉਪਦੇਸ਼ ਸੁਣਾਉਂਦਾ, ਉਹ ਸਿੱਖਿਆ ਦਿੰਦਾ। ਅੱਗੇ ਪਾਤਸ਼ਾਹ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਤੇ ਕਹਿੰਦੇ ਉਹ ਗੁਰਸਿੱਖ ਜਿਹੜਾ ਗੁਰੂ ਦਾ ਸਿੱਖ ਹੈ, ਜਿਹੜਾ ਆਪ ਵੀ ਪਰਮਾਤਮਾ ਦਾ ਨਾਮ ਜਪਦਾ, ਉਹਦੀ ਸਿਫਤ ਸਲਾਹ ਕਰਦਾ ਹੈ ਤੇ ਹੋਰਨਾਂ ਨੂੰ ਵੀ ਪਰਮਾਤਮਾ ਦਾ ਨਾਮ ਦ੍ਰਿੜ ਕਰਾਉਂਦਾ ਹੈ ਤੇ ਉਹਨਾਂ ਨੂੰ ਵੀ ਉਹਦੇ ਨਾਮ ਦੀ ਸਿੱਖਿਆ ਦਿੰਦਾ, ਨਾਮ ਜਪਾਉਂਦਾ ਹੈ। ਕਹਿੰਦੇ ਮੈਂ ਉਹਦੇ ਚਰਨਾਂ ਦੀ ਧੂੜ ਮੰਗਦਾ, ਭਾਵ ਉਹਨੂੰ ਨਮਸਕਾਰ ਕਰਦਾ ਹੈ, ਭਾਵ ਉਹਦੇ ਸਦਕੇ ਜਾਨਾ, ਮੈਂ ਬਲਿਹਾਰ ਜਾਂਦਾ ਹੈ। ਇਹ ਗੁਰੂ ਸਿੱਖ ਨੂੰ ਇੰਨੀ ਵਡਿਆਈ ਦਿੰਦੇ, ਜਿਹੜਾ ਆਪ ਵੀ ਨਾਮ ਜਪਦਾ ਹੈ ਤੇ ਉਹਨੂੰ ਜਪਾਉਂਦਾ ਹੈ। ਇਹ ਜੋ ਸਾਰੀ ਪਰਿਭਾਸ਼ਾ ਗੁਰੂ ਰਾਮਦਾਸ ਸਾਹਿਬ ਨੇ ਸੱਚੀ ਹੈ, ਸਾਨੂੰ ਵਿਚਾਰਨੀ ਚਾਹੀਦੀ ਹੈ ਕਿ ਇਹ ਗੁਣ ਜੋ ਗੁਰੂ ਰਾਮਦਾਸ ਸਾਹਿਬ ਨੇ ਛੱਡੇ ਸਿੱਖ ਵਿੱਚ ਹੋਣੇ ਚਾਹੀਦੇ ਆ, ਉਹ ਸਾਡੇ ਵਿੱਚ ਹੈ ਨੇ, ਤਾਂ ਹੀ ਆਪਾਂ ਪੂਰਨ ਸਿੱਖ ਬਣ ਸਕਦੇ ਹਾਂ। ਨਹੀਂ ਤੇ ਆਪਾਂ ਕਹਿਣ ਵਾਲੇ ਸਿੱਖ ਨੇ, ਕੇਵਲ ਕਹਿਣ ਨੂੰ ਸਿੱਖ ਹਾਂ ਤੇ ਜਾਂ ਆਪਣੀਆਂ ਕਮੀਜ਼ਾਂ ਤੇ ਲਿਖ ਕੇ ਦੱਸ ਸਕਦੇ ਕਿ ਅਸੀਂ ਸਿੱਖ ਹਾਂ, ਪਰ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਅਸੀਂ ਉਹਨੂੰ ਤਾਂ ਹੀ ਭਾਵਾਂਗੇ ਜੇ ਉਹਦੇ ਹੁਕਮ ਨੂੰ ਪੂਰਨ ਤੌਰ ਤੇ ਮੰਨਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡੇ ਵਿੱਚ ਸਿੱਖਾਂ ਵਾਲੇ ਗੁਣ ਪੈਦਾ ਕਰਨ, ਤਾਂ ਕਿ ਅਸੀਂ ਆਪਣਾ ਜੀਵਨ ਗੁਰੂ ਦੇ ਆਸ਼ੇ ਮੁਤਾਬਕ, ਗੁਰੂ ਦੀ ਸਿੱਖਿਆ ਮੁਤਾਬਕ ਆਪਣਾ ਬਸਰ ਕਰਕੇ ਤੇ ਆਪਣਾ ਜੀਵਨ ਸਫਲ ਕਰ ਸਕੀਏ। ਇਹਨਾਂ ਲਫ਼ਜ਼ਾਂ ਨਾਲ ਦਾਸ ਖਿਮਾ ਦਾ ਜਾਚਕ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।